ਕੋਈ ਛੁੱਟੀਆਂ ਬੱਚਿਆਂ ਦੀਆਂ ਵੱਧ ਗਈਆਂ 7 ਦਿਨਾਂ ਦੇ ਲਈ, ਘਰਾਂ ਦੇ ਵਿੱਚ ਰਜਾਈਆਂ 'ਚ ਬੈਠੇ ਹੋਣੇ ਆ, ਦਰਵਾਜ਼ੇ, ਬਾਰੀਆਂ, ਖਿੜਕੀਆਂ ਸਭ ਬੰਦ। ਇੱਕ ਬੜਾ ਵੱਡਾ ਸੰਘਰਸ਼, ਅੱਜ 449ਵਾਂ ਦਿਨ, ਮਤਲਬ ਕੱਲ੍ਹ 450 ਦਿਨ ਪੂਰੇ ਹੋ ਜਾਣੇ ਭਾਈ ਸਾਹਿਬ ਦੇ ਸੰਘਰਸ਼ ਦੇ ਉੱਤੇ ਬੈਠਿਆਂ ਦੇ। ਸੋ ਉਹਨਾਂ ਦਾ ਉਹ ਸੰਘਰਸ਼ ਕਾਹਦੇ ਵਾਸਤੇ ਆ ਕਿ ਜੋ ਬੇਅਦਬੀਆਂ ਹੋ ਰਹੀਆਂ ਉਹਨਾਂ ਦੁਸ਼ਟਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਬਣਾ ਦਿਓ। ਮੈਂ ਤੁਹਾਡੇ Banera TV ਦੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ, ਉੱਤੇ ਤਾਂ ਨਿਗਾਹ ਵੀ ਨਹੀਂ ਜਾ ਰਹੀ ਹੁਣ। ਅੱਜ ਤੋਂ ਲੈ ਕੇ 15 ਜਨਵਰੀ ਤੱਕ ਚਲਦੇ ਚਲਦੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਣਾ ਕਿ ਸਾਰੇ ਰਸਤੇ ਦੇ ਵਿੱਚ ਪੜਾਵਾਂ ਦੇ ਵਿੱਚ ਜਿੱਥੇ ਜਿੱਥੇ ਵੀ ਜਾਵਾਂਗੇ ਸੰਗਤਾਂ ਨੂੰ ਸੁਚੇਤ ਕਰਾਂਗੇ ਕਿ ਜਿਹੜਾ 15 ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦਿੱਤਾ, ਸਿਲੈਕਟ ਕਮੇਟੀ ਨੇ ਕੀਤਾ ਕੀ ਹੈ ਇਹਨਾਂ 6 ਮਹੀਨਿਆਂ 'ਚ? ਅੱਜ ਤੱਕ ਕੋਈ ਸਟੇਟਮੈਂਟ ਆਈ ਹੈ? ਕਿੱਦਾਂ ਕਿੱਦਾਂ ਉਹਨਾਂ ਦੀ ਤਬੀਅਤ ਵਿਗੜੀ ਹੈ, ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਬੀਪੀ ਉਹਨਾਂ ਦਾ ਹਾਈ, ਸ਼ੂਗਰ ਉਹਨਾਂ ਦਾ ਹਾਈ, ਬੁਖਾਰ ਉਹਨਾਂ ਨੂੰ, ਫਿਰ ਚਿਕਨਗੁਨੀਆ ਤੋਂ ਪੀੜਤ ਨੇ। ਪਿੱਛੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇੱਕ ਵੀਰ ਨੇ ਗੱਲ ਕੀਤੀ ਸੀ, ਕਹਿੰਦੇ ਸਰਕਾਰਾਂ ਦੇ ਚਿਹਰੇ ਹੀ ਬਦਲੇ ਨੇ, ਅੱਜ ਵੀ ਵਜ਼ੀਰ ਖਾਂ ਕਿਸੇ ਹੋਰ ਰੂਪ 'ਚ ਬੈਠਾ ਤੇ ਉਹ ਠੰਡੇ ਬੁਰਜ ਦੇ ਵਾਰਸਾਂ ਨੂੰ ਅੱਜ ਵੀ ਤਸੀਹੇ ਦਿੱਤੇ ਜਾ ਰਹੇ ਨੇ। ਸਰਕਾਰ ਕੋਲ ਕਿਹੜੀ ਗੱਲ ਦੀ ਕਮੀ ਸੀ? ਕੋਈ ਐਮਐਲਏ ਦੀ ਕਮੀ ਸੀ ਜਿਹੜੀ ਪੰਜਾਬ ਨੇ ਇਹਨਾਂ ਨੂੰ ਪੂਰੇ ਨਹੀਂ ਦਿੱਤੇ ਕਿ ਹਰੇ ਪੈੱਨ ਦੀ ਸਿਆਈ ਮੁੱਕ ਗਈ ਭਗਵੰਤ ਮਾਨ ਸਾਹਿਬ ਦੀ? ਆ ਵੈਸੇ ਇੱਥੇ ਆ ਦਸਤਖਤ ਹੈਗੇ ਨੇ, ਆ ਮੈਂ ਵੀ ਦਿਖਾ ਦੇਵਾਂ। ਇਸ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ ਜੇ ਕੋਈ ਸੰਘਰਸ਼ ਕਰ ਰਿਹਾ ਉਹਨੂੰ ਇਨਸਾਫ ਦੇਣ ਦੀ ਥਾਂ ਤੇ ਤੁਸੀਂ ਪਾਬੰਦੀਆਂ ਲਾ ਰਹੇ ਹੋ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋਇਆ ਵਾ, ਸਿਲੈਕਟ ਕਮੇਟੀ ਬਣੀ ਆ, ਹੁਣ ਦੋ ਹਾਂ ਤੁਸੀਂ ਬਾਜਾਂ ਵਾਲੇ ਦੇ ਪੁੱਤ ਨਹੀਂ ਹੋ? ਪਿੰਡ ਦੇ ਸਰਪੰਚ ਨੂੰ ਪੁੱਛਿਆ ਜਾਂ ਆਪਣੇ ਐਮਸੀ ਨੂੰ ਪੁੱਛਿਆ, ਭਾਈ ਤੁਸੀਂ ਝਾੜੂ ਪਾਰਟੀ ਦੇ ਤੁਸੀਂ ਨੁਮਾਇੰਦੇ ਹੋ, ਦੱਸੋ ਉਹ ਕਾਨੂੰਨ ਕਿਉਂ ਨਹੀਂ ਬਣਦਾ ਪਿਆ? ਪੁੱਛੋ ਤਾਂ ਸਹੀ। ਤੇ ਜੇ ਇੰਨਾ ਵੀ ਨਹੀਂ ਪੁੱਛਣ ਜੋਗੇ ਤੇ ਫਿਰ ਆਪਾਂ ਗਿਆਨੀ ਕਾਹਦੇ ਹੋਏ? ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਦੇ ਸਾਹਮਣੇ ਪੁੱਛਿਆ ਸੀਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਯਾਰ ਸਵਾਲ ਤਾਂ ਕਰੀਏ, ਆਪਣੇ ਗੁਰੂ ਲਈ ਜੇ ਮੂੰਹ ਵੀ ਨਹੀਂ ਖੋਲ ਸਕਦੇ, ਜੇ ਅਸੀਂ ਆਪਣੇ ਗੁਰੂ ਸਾਹਿਬ ਦੀ ਸ਼ਾਨ ਵਾਸਤੇ ਮੂੰਹ ਵੀ ਨਹੀਂ ਖੋਲ ਸਕਦੇ, ਫਿਰ ਅਸੀਂ ਕਾਹਦੇ ਸਿੱਖ ਹਾਂ?
ਪਟਿਆਲਾ ਜ਼ਿਲ੍ਹਾ ਦੇ ਸਮਾਣਾ ਵਿਖੇ ਖੜ੍ਹੇ ਹਾਂ, ਜਿੱਥੇ ਟਾਵਰ ਮੋਰਚਾ ਲੱਗਿਆ ਹੋਇਆ। ਤੁਸੀਂ ਸਰਦੀ ਨੂੰ ਰਜਾਈਆਂ ਦੇ ਵਿੱਚ ਬੈਠ ਕੇ ਮਹਿਸੂਸ ਕਰ ਸਕਦੇ ਹੋ। ਉੱਤੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਮੀਂਹ ਪੈ ਰਿਹਾ ਪਿਛਲੇ ਕੁਝ ਦਿਨਾਂ ਤੋਂ, ਤੇ ਅੱਜ ਪਟਿਆਲਾ ਜ਼ਿਲ੍ਹਾ ਦੇ ਵਿੱਚ ਵੀ ਮੀਂਹ ਪਿਆ, ਤੇ ਪਰ ਭਾਈ ਗੁਰਜੀਤ ਸਿੰਘ ਖਾਲਸਾ ਲਗਾਤਾਰ ਡਟੇ ਹੋਏ ਨੇ। ਇਸ ਦੌਰਾਨ ਸਾਡੇ ਨਾਲ ਮੋਰਚਾ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਖਾਲਸਾ ਜੀ ਮੌਜੂਦ ਨੇ। ਜਿਸ ਤਰੀਕੇ ਦੇ ਨਾਲ ਠੰਡ ਪੰਜਾਬ ਦੇ ਵਿੱਚ ਬਣੀ ਹੋਈ ਆ, ਬਹੁਤ ਮੁਸ਼ਕਲ ਹੈ ਆਮ ਖੜਨਾ ਵੀ, ਪਰ ਭਾਈ ਸਾਹਿਬ ਉੱਪਰ ਖੜੇ ਹੋਏ ਨੇ। ਕਿਵੇਂ ਦਾ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਸੁਨੇਹਾ ਤਾਂ ਕੁਦਰਤ ਹੀ ਦੇ ਰਹੀ ਹੈ। ਮੈਂ ਸਮਝਦਾ ਕਿ ਅੱਜ ਕਿਉਂਕਿ ਛੁੱਟੀਆਂ ਬੱਚਿਆਂ ਦੀਆਂ ਵੱਧ ਗਈਆਂ 7 ਦਿਨਾਂ ਦੇ ਲਈ, ਘਰਾਂ ਦੇ ਵਿੱਚ ਰਜਾਈਆਂ 'ਚ ਬੈਠੇ ਹੋਣੇ ਆ, ਦਰਵਾਜ਼ੇ, ਬਾਰੀਆਂ, ਖਿੜਕੀਆਂ ਸਭ ਬੰਦ, ਤੇ ਕਈਆਂ ਨੇ ਤਾਂ ਕਮਰਿਆਂ 'ਚ ਹੀਟਰ ਵੀ ਲਗਵਾਏ ਹੋਣੇ ਨੇ। ਤੇ ਮੈਂ ਤੁਹਾਡੇ Banera TV ਦੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ, ਉੱਤੇ ਤਾਂ ਨਿਗਾਹ ਵੀ ਨਹੀਂ ਜਾ ਰਹੀ ਹੁਣ। ਤੇ ਉੱਤੇ ਹੈ ਕੀ, ਇੱਕ ਜਾਲੀ ਗ੍ਰੀਨ ਨੈਟ ਜਿਹੜੀ ਆ ਉਹ ਲਾ ਕੇ ਜਾਂ ਕੋਈ ਪਰਦਾ ਲਾਉਣ ਦੀ ਕੋਸ਼ਿਸ਼ ਆ ਕਿ ਹਵਾ ਡੱਕੀ ਜਾਏ, ਪਰ ਜਾਲੀਆਂ ਦੇ ਰਾਹੀਂ ਹਵਾ ਕਦੇ ਡੱਕੀ ਜਾਂਦੀ ਆ? ਇੱਕ ਬੜਾ ਵੱਡਾ ਸੰਘਰਸ਼, ਅੱਜ 449ਵਾਂ ਦਿਨ, ਮਤਲਬ ਕੱਲ 450 ਦਿਨ ਪੂਰੇ ਹੋ ਜਾਣੇ ਭਾਈ ਸਾਹਿਬ ਦੇ ਸੰਘਰਸ਼ ਦੇ ਉੱਤੇ ਬੈਠਿਆਂ ਦੇ। ਸੋ ਉਹਨਾਂ ਦਾ ਉਹ ਸੰਘਰਸ਼ ਕਾਹਦੇ ਵਾਸਤੇ ਆ ਕਿ ਜੋ ਬੇਅਦਬੀਆਂ ਹੋ ਰਹੀਆਂ ਉਹਨਾਂ ਦੁਸ਼ਟਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਬਣਾ ਦਿਓ। ਸੋ ਉਸ ਵਾਸਤੇ ਜਿਹੜਾ ਅੱਜ ਦਾ ਹੁਣੇ ਆਪ ਜੀ ਨੂੰ ਪਿੱਛੇ ਸਰਵਣ ਵੀ ਕਰ ਰਹੇ, ਪਵਿੱਤਰ ਗੁਰਬਾਣੀ ਦੇ ਸ਼ਬਦ ਚੱਲਦੇ ਪਏ ਨੇ, ਭੋਗ ਦੇ ਸ਼ਬਦ ਚੱਲਦੇ ਪਏ ਨੇ। ਅੱਜ ਗੁਰਾਂ ਦੀ ਵਹੀਰ ਜਿਹੜੀ ਇਸ ਧਰਤੀ ਤੋਂ ਆਰੰਭ ਹੋਣ ਜਾ ਰਹੀ ਹੈ 15 ਦਿਨਾਂ ਦੇ ਵਾਸਤੇ। ਅੱਜ ਤੋਂ ਲੈ ਕੇ 15 ਜਨਵਰੀ ਤੱਕ ਚੱਲਦੇ ਚੱਲਦੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਣਾ। ਕਾਹਦੇ ਵਾਸਤੇ? ਕਿ ਸਾਰੇ ਰਸਤੇ ਦੇ ਵਿੱਚ ਪੜਾਵਾਂ ਦੇ ਵਿੱਚ ਜਿੱਥੇ ਜਿੱਥੇ ਵੀ ਜਾਵਾਂਗੇ ਸੰਗਤਾਂ ਨੂੰ ਸੁਚੇਤ ਕਰਾਂਗੇ। ਇਹਨਾਂ ਤੋਂ ਸੰਗਤਾਂ ਮੰਗ ਕਰਨ, ਇਹਨਾਂ ਨੂੰ ਪੁੱਛਣ ਕਿ ਜਿਹੜਾ 15 ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦਿੱਤਾ, ਸਿਲੈਕਟ ਕਮੇਟੀ ਨੇ ਕੀਤਾ ਕੀ ਹੈ ਇਹਨਾਂ 6 ਮਹੀਨਿਆਂ 'ਚ? ਅੱਜ ਤੱਕ ਕੋਈ ਸਟੇਟਮੈਂਟ ਆਈ ਹੈ? ਤੁਸੀਂ ਸੀਨੀਅਰ ਮੀਡੀਆ ਪੱਤਰਕਾਰ ਹੋ। ਉਹ ਪਹਿਲੇ ਇੱਕ ਦੋ ਮੀਟਿੰਗਾਂ ਦੀ ਖਬਰ ਆਈ, ਉਸ ਤੋਂ ਬਾਅਦ ਤਾਂ ਖਬਰ ਆਉਣੀ ਵੀ ਬੰਦ ਹੋ ਚੁੱਕੀ ਹੈ। ਸੋ 6 ਮਹੀਨੇ ਭਾਈ ਗੁਰਜੀਤ ਸਿੰਘ ਖਾਲਸਾ ਉੱਤੇ ਕਿਵੇਂ ਕੱਢ ਰਹੇ ਆ? ਸਮੇਂ-ਸਮੇਂ ਤੇ ਅਸੀਂ ਦੱਸਦੇ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਕਿੱਦਾਂ ਕਿੱਦਾਂ ਉਹਨਾਂ ਦੀ ਤਬੀਅਤ ਵਿਗੜੀ ਹੈ, ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਬੀਪੀ ਉਹਨਾਂ ਦਾ ਹਾਈ, ਸ਼ੂਗਰ ਉਹਨਾਂ ਦਾ ਹਾਈ, ਬੁਖਾਰ ਉਹਨਾਂ ਨੂੰ, ਫਿਰ ਚਿਕਨਗੁਨੀਆ ਤੋਂ ਪੀੜਤ ਨੇ। ਚਿਕਨਗੁਨੀਆ ਤਾਂ ਹੱਡ ਹੱਡ ਭੱਜਦਾ ਤੇ ਉਹਨਾਂ ਦੇ ਪਖਾਨੇ ਰਾਹੀਂ ਖੂਨ, ਕਈ ਇੱਕ ਥੋੜਾ ਕਈ ਅਲਾਮਤਾਂ ਲੈ ਕੇ ਆਪਾਂ ਸੋਚ ਸਕਦੇ ਹਾਂ ਕਿ ਇੱਕ ਬੰਦਾ ਇੱਕ ਸੋਫੇ ਦੇ ਉੱਤੇ 450 ਦਿਨਾਂ ਤੋਂ ਬੈਠਾ ਹੋਇਆ, ਉਹ ਸੋਫਾ ਜਿਹੜਾ ਕਿ 400 ਫੁੱਟ ਉੱਚਾ ਹੈ। ਸੋ ਕਿੰਨਾ ਕੁ ਆਪਣੇ ਆਪ ਦੇ ਉੱਤੇ ਮੈਂ ਸਮਝਦਾ ਜੇ ਇਹਨੂੰ ਦੂਜਾ ਪੱਖ ਇਹਨੂੰ ਦੇਖੀਏ ਨਾ, ਪਿੱਛੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇੱਕ ਵੀਰ ਨੇ ਗੱਲ ਕੀਤੀ ਸੀ, ਕਹਿੰਦੇ ਸਰਕਾਰਾਂ ਦੇ ਚਿਹਰੇ ਹੀ ਬਦਲੇ ਨੇ, ਅੱਜ ਵੀ ਵਜ਼ੀਰ ਖਾਂ ਕਿਸੇ ਹੋਰ ਰੂਪ 'ਚ ਬੈਠਾ ਤੇ ਉਹ ਠੰਡੇ ਬੁਰਜ ਦੇ ਵਾਰਸਾਂ ਨੂੰ ਅੱਜ ਵੀ ਤਸੀਹੇ ਦਿੱਤੇ ਜਾ ਰਹੇ ਨੇ। ਇਹ ਤਸੀਹੇ ਘੱਟ ਨੇ? 450 ਦਿਨ ਕਿਸੇ ਸ਼ਖਸ ਨੂੰ ਜਿਹੜਾ ਗੁਰੂ ਦੇ ਪਿਆਰ ਦੇ ਵਿੱਚ, ਸਾਰੇ ਧਰਮਾਂ ਦੇ ਸਤਿਕਾਰ ਦੇ ਵਿੱਚ ਜਿਹੜਾ ਕਾਨੂੰਨ ਮੰਗਦਾ ਪਿਆ, ਜੇ ਉਹਨੂੰ ਇਹ ਤਸੀਹੇ ਦਿੱਤੇ, ਇਹ ਤਸੀਹੇ ਨੇ। ਕੀ ਸਰਕਾਰ ਕਾਨੂੰਨ ਬਣਾ ਨਹੀਂ ਸੀ ਸਕਦੀ? ਸਰਕਾਰ ਕੋਲ ਕਿਹੜੀ ਗੱਲ ਦੀ ਕਮੀ ਸੀ? ਕੋਈ ਐਮਐਲਏ ਦੀ ਕਮੀ ਸੀ ਜਿਹੜੀ ਪੰਜਾਬ ਨੇ ਇਹਨਾਂ ਨੂੰ ਪੂਰੇ ਨਹੀਂ ਦਿੱਤੇ ਕਿ ਹਰੇ ਪੈੱਨ ਦੀ ਸਿਆਈ ਮੁੱਕ ਗਈ ਭਗਵੰਤ ਮਾਨ ਸਾਹਿਬ ਦੀ? ਆ ਵੈਸੇ ਇੱਥੇ ਆ ਦਸਤਖਤ ਹੈਗੇ ਨੇ, ਆ ਮੈਂ ਵੀ ਦਿਖਾ ਦੇਵਾਂ, ਆ ਕਾਪੀ ਹੈ।
ਜ਼ੂਮ ਕਰ ਦਿਓ ਜੀ ਮਾੜਾ ਜਿਹਾ।
ਆ ਦੇਖੋ ਜੀ, ਭਾਈ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਦੀ ਬਦੌਲਤ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਬਿੱਲ ਦੀ ਕਾਪੀ। ਆਹ ਉਹ ਬਿੱਲ ਹੈ ਜਿਹੜਾ ਜਿਹੜਾ 14-15 ਜੁਲਾਈ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ, ਇਹਦੇ ਉੱਤੇ ਬਕਾਇਦਾ ਥੱਲੇ ਦਸਤਖਤ ਕੀਤੇ ਹੋਏ ਨੇ, ਚੀਫ ਮਿਨਿਸਟਰ ਪੰਜਾਬ ਦੇ ਦਸਤਖਤ ਹੈਗੇ ਨੇ। ਪਰ ਕੀ ਮਜਬੂਰੀ ਹੋ ਗਈ ਕਿ ਅਖੀਰਲੇ 1-1.5 ਮਿੰਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 3-4 ਮਹੀਨੇ ਦੀ ਗੱਲ ਕਹਿਤੀ, ਸੰਧਵਾਂ ਸਾਹਿਬ ਨੇ 6 ਮਹੀਨੇ ਵਾਸਤੇ ਦੇ ਦਿੱਤਾ। ਇਹ ਮਾਂ ਦਾ ਪੁੱਤ ਕਿਸੇ ਖਾਤੇ 'ਚ ਨਹੀਂ ਆਉਂਦਾ ਕਿ ਮੰਤਰੀਆਂ ਦੇ ਪੁੱਤ ਹੁੰਦੇ ਨੇ ਜਾਂ ਐਮਐਲਏਆਂ ਦੇ ਜਾਂ ਵੱਡੇ ਧਨਾਢਾਂ ਦੇ ਜਾਂ ਕਾਰਪੋਰੇਟ ਘਰਾਣਿਆਂ ਦੇ ਪੁੱਤ ਹੁੰਦੇ ਨੇ? ਉਹਨਾਂ ਦੇ ਵਾਸਤੇ ਤਾਂ ਫਿਰ ਮਤਲਬ ਕਹਿ ਲਓ ਕਿਤੇ ਉਹਨਾਂ ਦਾ ਕੋਈ ਕੁੱਤਾ ਜਿਹੜਾ ਵਾ ਉਹ ਘਰੋਂ ਗਾਇਬ ਹੋ ਜਾਏ ਤੇ ਉਹਦੀ ਖਬਰ ਬਣ ਜਾਂਦੀ ਹੈ, ਤੇ ਇੱਥੇ ਮੀਡੀਆ ਦੇ ਉੱਤੇ ਪਾਬੰਦੀਆਂ ਲਾਉਣ ਡਏ ਹੋ ਤੁਸੀਂ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ।
ਅੱਛਾ।
ਇਸ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ ਜੇ ਕੋਈ ਸੰਘਰਸ਼ ਕਰ ਰਿਹਾ, ਉਹਨੂੰ ਇਨਸਾਫ ਦੇਣ ਦੀ ਥਾਂ ਤੇ ਤੁਸੀਂ ਪਾਬੰਦੀਆਂ ਲਾ ਰਹੇ ਹੋ। ਬੜਾ ਹੀ ਘਿਨਾਉਣਾ ਚਿਹਰਾ ਜਿਹੜਾ ਇਸ ਸਰਕਾਰ ਦਾ ਨੰਗਾ ਹੋ ਰਿਹਾ ਜੀ।
ਅੱਛਾ ਗੁਰਪ੍ਰੀਤ ਜੀ, ਵੈਸੇ ਮੈਂ ਇਹ ਗੱਲ ਕਰਨਾ ਨਹੀਂ ਚਾਹੁੰਦਾ ਸੀ, ਪਰ ਮੇਰੀ ਮਜਬੂਰੀ ਆ। ਬਹੁਤ ਸਾਰੇ ਲੋਕ ਦਾੜਾ ਵੀ ਪ੍ਰਕਾਸ਼ ਹੈ, ਪੱਗਾਂ ਵੀ ਬੰਨੀਆਂ ਹੁੰਦੀਆਂ ਨੇ, ਦਸਤਾਰਾਂ ਸੋਹਣੀਆਂ ਸਜਾਈਆਂ ਹੁੰਦੀਆਂ ਨੇ, ਤੇ ਉਹ ਸਵਾਲ ਕਰਦੇ ਆ, ਟਿੱਚਰਾਂ ਕਰਦੇ ਆ ਕਿ ਭਾਈ ਸਾਹਿਬ ਇੰਨੇ ਦਿਨਾਂ ਤੋਂ 2 ਨੰਬਰ ਕਿੱਥੇ ਜਾਂਦੇ ਆ ਜੀ? ਇਹ ਮੈਂ ਕਰਨਾ ਨਹੀਂ ਚਾਹੁੰਦਾ, ਪਰ ਇੰਨੀ ਸਾਡੀ ਮਾਨਸਿਕਤਾ ਦਾ ਅਸੀਂ ਕੀ ਕਰੀਏ? ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਸਵਾਲ ਤੁਹਾਨੂੰ ਕੱਲਿਆਂ ਨੂੰ ਨਹੀਂ ਜੀ, ਸਾਨੂੰ ਵੀ ਸਭ ਬੜਾ ਕਰਦੇ ਨੇ ਜੀ, ਜਿੱਥੇ ਅਸੀਂ ਜਾਂਦੇ ਹਾਂ ਵੀ ਉਹ ਪਖਾਨੇ ਕਿੱਦਾਂ ਜਾਂਦੇ ਜੀ, ਕੀ ਕਰਦੇ। ਇਹ ਸਵਾਲ ਪੁੱਛਣ ਨਾ ਪੁੱਛਣ ਕਿ ਕਾਨੂੰਨ ਦਾ ਕੀ ਬਣਿਆ, ਪਰ ਇਹ ਜ਼ਰੂਰ ਪੁੱਛਣਾ ਕਿ ਉਹ ਮਤਲਬ ਹਲਕਾ ਲਫ਼ਜ਼ ਟੱਟੀ ਪਿਸ਼ਾਬ ਕਿੱਥੇ ਜਾਂਦੇ ਨੇ। ਉੱਥੇ ਇੱਕ ਡੱਬਾ ਕੱਟ ਕੇ ਰੱਖਿਆ ਹੋਇਆ, ਉਹਦੇ ਵਿੱਚ ਇੱਕ ਲਿਫਾਫਾ ਰੱਖਿਆ ਜਾਂਦਾ ਜੀ। ਉਹ ਲਿਫਾਫੇ ਦੇ ਵਿੱਚ ਜੋ ਵੀ ਇਕੱਠਾ ਹੁੰਦਾ, ਉਹ ਇੱਕ ਸੇਵਾਦਾਰ ਜਿਹੜਾ ਉੱਤੇ ਜਾਂਦਾ, ਉਹ ਰਾਤ ਨੂੰ ਥੱਲੇ ਲੈ ਕੇ ਆਉਂਦਾ। ਹੁਣ ਖੁਸ਼ ਜੇ? ਠੰਡ ਪੈ ਗਈ, ਪੈ ਗਈ ਠੰਡ। ਹੁਣ ਗੁਰੂ ਵਾਸਤੇ ਵੀ ਸੋਚ ਲਓ ਕੁਝ। ਉਹ ਤਾਂ ਆਪਣਾ ਪੁੱਤ ਹੁੰਦਾ, ਫਰਜ਼ ਨਿਭਾ ਰਿਹਾ, ਆਪਾਂ ਕੀ ਕਰਦੇ ਪਏ ਆ? ਕੋਈ ਉੱਠਦਾ ਕਹਿੰਦਾ ਕਾਨੂੰਨ ਦੀ ਲੋੜ ਕੀ ਹੈ, ਕੋਈ ਉੱਠਦਾ ਵੀ ਧਰਨੇ ਦਿੱਤਿਆਂ ਕੱਖ ਨਹੀਂ ਹੋਣਾ। ਆ ਹੋ ਹੀ ਗਿਆ ਨਾ, ਆ ਹੋ ਹੀ ਗਿਆ ਨਾ, ਇੱਥੋਂ ਤੱਕ ਗੱਲ ਪਹੁੰਚ ਗਈ ਹੈ ਨਾ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋਇਆ ਵਾ, ਸਿਲੈਕਟ ਕਮੇਟੀ ਬਣੀ ਆ। ਹੁਣ ਦੋ ਹਾਂ ਤੁਸੀਂ ਬਾਜਾਂ ਵਾਲੇ ਦੇ ਪੁੱਤ ਨਹੀਂ ਹੋ? ਆ ਜਿਹੜੇ ਕਰੋੜਾਂ ਲੋਕ ਆਪਾਂ ਸਾਰੇ ਇਹਨਾਂ ਇਸ ਮਹੀਨੇ ਦੇ ਵਿੱਚ ਗੁਰੂ ਸਾਹਿਬ ਦੇ ਦਰ ਤੇ ਜਾਂਦੇ ਆ, ਕੀ ਆਪਾਂ ਉਹ ਕਰੋੜਾਂ ਜਿਹੜੇ ਨੇ ਸਾਨੂੰ ਸਾਡਾ ਨਹੀਂ ਗੁਰੂ ਗੁਰੂ ਗ੍ਰੰਥ ਸਾਹਿਬ? ਆਪਾਂ ਕੀ ਕਰ ਰਹੇ ਪਏ ਆ? ਕੀ ਆਪਾਂ ਆਪਣੇ ਐਮਐਲਏ ਨੂੰ ਪੁੱਛਿਆ ਜਾਂ ਆਪਣੇ ਪਿੰਡ ਦੇ ਸਰਪੰਚ ਨੂੰ ਪੁੱਛਿਆ ਜਾਂ ਆਪਣੇ ਐਮਸੀ ਨੂੰ ਪੁੱਛਿਆ, ਭਾਈ ਤੁਸੀਂ ਝਾੜੂ ਪਾਰਟੀ ਦੇ ਤੁਸੀਂ ਨੁਮਾਇੰਦੇ ਹੋ, ਦੱਸੋ ਉਹ ਕਾਨੂੰਨ ਕਿਉਂ ਨਹੀਂ ਬਣਦਾ ਪਿਆ? ਪੁੱਛੋ ਤਾਂ ਸਹੀ। ਤੇ ਜੇ ਇੰਨਾ ਵੀ ਨਹੀਂ ਪੁੱਛਣ ਜੋਗੇ ਤੇ ਫਿਰ ਆਪਾਂ ਗਿਆਨੀ ਕਾਹਦੇ ਹੋਏ? ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰੂ ਤੇਗ ਬਹਾਦਰ ਸਾਹਿਬ ਦਾ ਗਿਆਨੀ ਤਾਂ ਡਰਦਾ ਡੁਰਦਾ ਨਹੀਂ ਕਿਸੇ ਤੋਂ, ਫਿਰ ਉਹ ਇਹਨਾਂ ਰਾਜਿਆਂ ਰੂਜਿਆਂ ਤੋਂ ਨਹੀਂ ਡਰਦਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਨਵਾਜਾ, ਇਹਨਾਂ ਰਾਜਿਆਂ ਤੋਂ ਡਰਨ ਵਾਲੇ ਨਹੀਂ ਹੁੰਦੇ ਅਸਲੀ ਗਿਆਨੀ। ਤੇ ਜੇ ਤੁਸੀਂ ਅਸਲੀ ਗਿਆਨੀ ਹੋ ਤਾਂ ਪੁੱਛੋ ਇਹਨਾਂ ਨੂੰ, ਜਾਂ ਉਹ ਸਾਡੇ ਨਾਲ ਰਲੋ, ਆਪਾਂ ਚੱਲੀਏ।
ਜਿੱਥੇ ਜਿੱਥੇ ਵੀ ਹੋਊਗਾ, ਉੱਥੇ ਜਿਹੜਾ ਕੋਈ ਆਊਗਾ ਉਹਨੂੰ ਪੁੱਛੀਏ, ਭਾਈ ਕਿਉਂ, ਕਾਨੂੰਨ ਕਿੱਥੇ ਆ? ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਦੇ ਸਾਹਮਣੇ ਪੁੱਛਿਆ ਸੀਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਯਾਰ ਸਵਾਲ ਤਾਂ ਕਰੀਏ, ਆਪਣੇ ਗੁਰੂ ਲਈ ਜੇ ਮੂੰਹ ਵੀ ਨਹੀਂ ਖੋਲ ਸਕਦੇ, ਜੇ ਅਸੀਂ ਆਪਣੇ ਗੁਰੂ ਸਾਹਿਬ ਦੀ ਸ਼ਾਨ ਵਾਸਤੇ ਮੂੰਹ ਵੀ ਨਹੀਂ ਖੋਲ ਸਕਦੇ, ਫਿਰ ਅਸੀਂ ਕਾਹਦੇ ਸਿੱਖ ਹਾਂ? ਜੇ ਅਸੀਂ ਇੰਨਾ ਵੀ ਨਹੀਂ ਕਹਿਣ ਜੋਗੇ ਕਿ ਸਰਕਾਰੇ ਤੋਂ ਕਾਨੂੰਨ ਕਿਉਂ ਨਹੀਂ ਬਣਾ ਰਹੀ, ਤੇ ਫੇਰ ਤਾਂ ਗੱਲ ਕੋਈ ਰਹਿ ਨਹੀਂ ਜਾਂਦੀ। ਇਸੇ ਵਾਸਤੇ ਹੀ ਅੱਜ ਚੱਲੇ ਆ ਤੇ ਸਾਡੇ ਵੱਲੋਂ ਜਿਹੜਾ ਕੋਸ਼ਿਸ਼ ਇਹ ਜਾਰੀ ਰਹੇਗੀ। ਹੁਣ 15 ਤਰੀਕ ਤੱਕ ਵੇਹਨੇ ਆ, ਨਹੀਂ ਭੁਗਤੂਗਾ ਤੇ ਫਿਰ ਦੂਜਾ ਰਾਹ ਅਖਤਿਆਰ ਕਰਨਾ ਪਏਗਾ। ਅਸੀਂ ਜਿੰਨਾ ਚਿਰ ਸਾਡੇ ਗੁਰੂ ਸਾਹਿਬ ਦੀ ਆਨ ਸ਼ਾਨ ਦੇ ਵਾਸਤੇ ਕਾਨੂੰਨ ਨਹੀਂ ਬਣਦਾ, ਇਹ ਕਾਨੂੰਨ ਲਾਗੂ ਨਹੀਂ ਹੁੰਦਾ, ਸਾਡਾ ਸੰਘਰਸ਼, ਭਾਈ ਗੁਰਜੀਤ ਸਿੰਘ ਖਾਲਸਾ ਦਾ ਸੰਘਰਸ਼ ਇਦਾਂ ਹੀ ਜਾਰੀ ਰਹੇਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।